ਅੱਜ ਪਿੰਡ ਚਚਰਾੜੀ ਦੇ ਸਾਬਕਾ ਸਰਪੰਚ ਸੋਨੀ ਜੀ ਗਰਾਊਂਡ 'ਚ ਲੱਡੂ ਵੰਡਣ ਆਏ ਆ। ਆਪਾਂ ਇਹਨਾਂ ਨੂੰ ਪੁੱਛਦੇ ਆ ਵੀ ਕਿਹੜੀ ਖੁਸ਼ੀ 'ਚ ਲੱਡੂ ਵੰਡਣ ਆਏ ਆ। ਹਾਂਜੀ ਸਰਪੰਚ ਸਾਹਿਬ।
ਪਹਿਲਾਂ ਤਾਂ ਸਾਰੇ ਬਾਈਆਂ ਨੂੰ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਲੱਡੂ ਵਿਰਾਸਤੀ ਖੇਡਾਂ ਦੇ ਮਸਲੇ 'ਚ ਵੰਡਣ ਲੱਗੇ ਆ ਜੀ।
ਅੱਛਾ ਜੀ।
ਕਿਉਂਕਿ ਦਸ ਸਾਲ ਹੋ ਗਏ ਵਿਰਾਸਤੀ ਖੇਡਾਂ ਦੇ ਵਿੱਚ ਬਲਦਾਂ ਦੀਆਂ ਦੌੜਾਂ ਬੰਦ ਕਰਾ ਦਿੱਤੀਆਂ।
ਠੀਕ ਹੈ ਜੀ। ਅੱਛਾ, ਉਹਦੀ ਖੁਸ਼ੀ 'ਚ ਵੰਡ ਰਹੇ ਆ?
ਉਹਦੀ ਖੁਸ਼ੀ ਦੇ ਵਿੱਚ ਕੱਲ ਮਤਾ ਪਾਸ ਹੋ ਗਿਆ ਜੀ।
ਠੀਕ ਹੈ ਜੀ।
ਤੇ ਉਹਦੀ ਖੁਸ਼ੀ ਦੇ ਵਿੱਚ ਅਸੀਂ ਲੱਡੂ ਵੰਡ ਰਹੇ ਹਾਂ ਜੀ। ਸੱਚੇ ਪਾਤਸ਼ਾਹ ਇਹ ਵੀ ਤਰੱਕੀਆਂ ਵਾਸਤਾ ਰਹੇ।
ਨਾਮ ਨਹੀਂ ਲਿਆ ਗਿਆ।
ਇਹਨਾਂ ਨੂੰ ਸਾਰੇ।
ਨਹੀਂ ਨਹੀਂ, ਐਵੇਂ ਗਏ ਜੀ।